ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ, ਜਿੱਥੇ ਕਿ ਬਟਾਲਾ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਦੱਸਦੇ ਕਿ ਪੁਲਿਸ ਦਾ ਮਨਚਲੇ ਨੌਜਵਾਨਾਂ ਦੇ ਖਿਲਾਫ ਬਟਾਲਾ ਦੀਆਂ ਸੜਕਾਂ ਤੇ ਸਵੇਰੇ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਜੋ ਨੌਜਵਾਨ ਦੋ ਪਹੀਆ ਵਾਹਨਾਂ ਤੇ ਤਿੰਨ ਤਿੰਨ ਬੈਠ ਕੇ ਸ਼ਹਿਰ ਦੇ ਵਿੱਚ ਸਕੂਲਾਂ ਕਾਲਜਾਂ ਦੇ ਅੱਗੇ ਗੇੜੀਆਂ ਮਾਰਦੇ ਸੀ, ਉਹਨਾਂ ਨੂੰ ਫੜ-ਫੜ ਕੇ ਚਲਾਨ ਕੀਤਾ ਗਿਆ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ। ਜ਼ਿਆਦਾਤਰ ਨੌਜਵਾਨਾਂ ਦੇ ਕੋਲ ਕਾਗਜ਼ ਵੀ ਨਹੀਂ ਸਨ ਅਤੇ ਕੁਝ ਨੌਜਵਾਨ ਛੁੱਟੀ ਦੇ ਸਮੇਂ ਕਾਰ ਦੇ ਵਿੱਚ ਹੂਟਰ ਲਾ ਕੇ ਘੁੰਮ ਰਹੇ ਸੀ, ਤਾਂ ਪੁਲਿਸ ਕਰਮਚਾਰੀਆਂ ਨੇ ਮੋਟਰਸਾਈਕਲਾਂ ਤੇ ਚੜ੍ਹ ਕੇ ਪਿੱਛਾ ਕਰਕੇ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ। ਇਸ ਮੌਕੇ ਗੱਲਬਾਤ ਦੇ ਦੌਰਾਨ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਕਿ ਐਸਐਸਪੀ ਸਾਹਿਬ ਨੂੰ ਸਕੂਲ ਮੁਖੀਆ ਅਤੇ ਕੁਝ ਪਰਿਵਾਰਕ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆਈਆਂ ਸਨ ਕਿ ਕੁਝ ਨੌਜਵਾਨ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਤਾਂ ਇਸੇ ਲਈ ਅੱਜ ਅਸੀਂ ਐਕਸ਼ਨ ਦੇ ਵਿੱਚ ਆ ਕੇ ਕੁਝ ਸ਼ਰਾਰਤੀ ਨੌਜਵਾਨਾਂ ਨੂੰ ਵਾਰਨਿੰਗ ਦਿੱਤੀ ਹੈ ਅਤੇ ਕੁਝ ਦੇ ਚਲਾਨ ਕੀਤੇ ਨੇ ਕਿ ਜੇਕਰ ਕੋਈ ਦੁਬਾਰਾ ਕਾਬੂ ਆਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਐਕਸ਼ਨ ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਅਹ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਰਾ ਬਿਠਾਇਆ, ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ, ਤੇ ਕੁਝ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ, ਤੇ ਗਾਂਹ ਵੀ ਇਹਨਾਂ ਨੂੰ ਲੋਕਾਂ ਨੂੰ ਹਦਾਇਤ ਹੈ ਵੀ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ। ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ ਉਹਦਾ ਇਹੋ ਹਾਲ ਹੋਏਗਾ ਜੀ। ਜੈ ਹਿੰਦ।
ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।